ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਮੁਗਲਾਂ ਬਾਰੇ। ਮੁਗਲ ਭਾਰਤ ਕਿਉਂ ਆਏ ਸੀ? ਜਿਹੜੇ ਮੁਗਲ ਸੀ, ਉਹਨਾਂ ਨੇ 300 ਸਾਲ ਤੋਂ ਵੱਧ ਰਾਜ ਕੀਤਾ ਸੀ, ਬਾਬਰ, ਅਕਬਰ ਅਤੇ ਸ਼ਾਹਜਹਾਨ ਤੋਂ ਲੈ ਕੇ ਬਹਾਦਰ ਸ਼ਾਹ ਜ਼ਫਰ ਤੱਕ। ਹੁਣ ਕੁਝ ਸਵਾਲ ਉੱਠਦੇ ਆ ਸਾਡੇ ਮਨ 'ਚ ਕਿ ਕੌਣ ਸੀ ਮੁਗਲ? ਕੀ ਇਹਨਾਂ ਦਾ ਇਤਿਹਾਸ ਹੈ? ਕਿ ਸਾਰੇ ਮੁਗਲ ਮਾੜੇ ਸੀ? ਇਹਨਾਂ ਦੇ ਗੁਰੂ ਸਾਹਿਬਾਨਾਂ ਨਾਲ ਕਿਵੇਂ ਦੇ ਸੰਬੰਧ ਸੀ? ਅੱਜ ਆਪਾਂ ਗੱਲ ਕਰਾਂਗੇ ਮੁਗਲ ਸਾਮਰਾਜ ਬਾਰੇ। ਗੁਰੂ ਨਾਨਕ ਦੇਵ ਜੀ ਦੇ ਸਮੇਂ ਤੇ ਆਇਆ ਸੀਗਾ ਬਾਬਰ, ਉਜ਼ਬੇਕਿਸਤਾਨ ਤੋਂ, ਭਾਰਤ ਤੋਂ 2600 ਕਿਲੋਮੀਟਰ ਤੋਂ ਦੂਰ। ਬਾਬਰ ਬਣਦਾ ਹੈ ਭਾਰਤ 'ਚ ਪਹਿਲਾ ਮੁਗਲ ਬਾਦਸ਼ਾਹ। ਮੁਗਲ ਸਾਮਰਾਜ ਦੀ ਨੀਂਹ ਰੱਖੀ ਸੀ ਬਾਬਰ ਨੇ ਆ ਕੇ ਭਾਰਤ 'ਚ। ਹੁਣ ਬਾਬਰ ਕੌਣ ਸੀ? ਹੁਣ ਇਹ ਤਾਂ ਨਹੀਂ ਸੀ ਕਿ ਐਵੇਂ ਹੀ ਉੱਠ ਕੇ ਆ ਗਿਆ। ਮੰਗੋਲ ਤੋਂ ਸੀਗਾ, ਇਸ ਕਰਕੇ ਇਹਨਾਂ ਨੂੰ ਕਿਹਾ ਗਿਆ ਮੁਗਲ। ਕਈ ਵਾਰ ਇਹਨਾਂ ਨੂੰ ਮੋਗਲ ਵੀ ਕਹਿ ਦਿੰਦੇ ਸੀ। ਜਿਹੜਾ ਬਾਬਰ ਸੀ, ਇਹ ਵੀ ਕੋਈ ਨਾਰਮਲ ਬੰਦਾ ਨਹੀਂ ਸੀ। ਜਿਹੜਾ ਬਾਬਰ ਸੀ, ਇਹ ਚੰਗੇਜ਼ ਖਾਨ ਤੇ ਤੈਮੂਰ ਦੀ ਪੀੜ੍ਹੀ ਚੋਂ, ਆਪਦੀ ਮਾਂ ਵਾਲੀ ਸਾਈਡ ਤੋਂ ਚੰਗੇਜ਼ ਖਾਨ ਦੀ 14ਵੀਂ ਪੀੜ੍ਹੀ ਚੋਂ ਸੀ ਤੇ ਆਪਦੇ ਪਿਓ ਦੀ ਸਾਈਡ ਤੋਂ ਪੰਜਵੀਂ ਪੀੜ੍ਹੀ ਚੋਂ ਸੀ। ਉੱਦਾਂ ਤੇ ਚੰਗੇਜ਼ ਖਾਨ ਨੂੰ ਮੌਤ ਤੇ ਬਰਬਾਦੀ ਦਾ ਦੂਜਾ ਨਾਮ ਵੀ ਕਹਿੰਦੇ ਸੀ। ਜਿੱਥੇ ਵੀ ਜਾਂਦੇ ਸੀ, ਜਿੱਤਦੇ ਜਾਂਦੇ ਸੀ ਤੇ ਤਬਾਹੀ ਮਚਾਉਂਦੇ ਜਾਂਦੇ ਸੀ। ਉਹਨਾਂ ਦਾ ਵੰਸ਼ਜ ਸੀਗਾ ਬਾਬਰ। ਬਾਬਰ ਜਦੋਂ ਆਉਂਦਾ ਸੀਗਾ ਭਾਰਤ, ਉਦੋਂ ਗੁਰੂ ਨਾਨਕ ਦੇਵ ਜੀ ਐਮਨਾਬਾਦ ਸੀ। 50 ਤੋਂ 52 ਉਮਰ ਸੀ। ਬਾਬਰ ਆਉਂਦਾ ਹੈ ਐਮਨਾਬਾਦ ਤੇ ਹਿੰਦੂਆਂ ਤੇ ਪਠਾਣਾਂ ਨੂੰ ਮਾਰਨਾ ਸ਼ੁਰੂ ਕਰ ਦਿੰਦਾ ਸੀ। ਉਸ ਟਾਈਮ ਤੇ ਬਾਬਰ ਦੀ ਫੌਜ ਨੇ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਨੂੰ ਕੈਦ ਕਰਕੇ ਆਪਣੀ ਕੈਦ 'ਚ ਸੁੱਟ ਲਿਆ ਸੀ। ਭਾਈ ਮਰਦਾਨੇ ਨੂੰ ਵੀ ਗੁਲਾਮਾਂ ਵਾਂਗ ਕੰਮ ਤੇ ਲਾਇਆ ਗਿਆ ਤੇ ਗੁਰੂ ਨਾਨਕ ਦੇਵ ਜੀ ਨੂੰ ਵੀ ਚੱਕੀ ਪੀਸਣ ਤੇ ਲਾਇਆ ਸੀ। ਉਸ ਤੋਂ ਬਾਅਦ ਜਦੋਂ ਬਾਬਰ ਨੂੰ ਪਤਾ ਲੱਗਦਾ ਹੈ ਕਿ ਕੈਦੀਆਂ ਵਿੱਚ ਉਸਨੇ ਇੱਕ ਸੰਤ ਫਕੀਰ ਨੂੰ ਫੜ ਲਿਆ ਹੈ, ਤੇ ਕੈਦੀਆਂ ਕੋਲ ਜਾਂਦਾ ਹੈ ਤੇ ਬਾਬਰ ਹੱਥ ਜੋੜ ਕੇ ਖੜ੍ਹਾ ਹੋ ਜਾਂਦਾ ਹੈ। ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਅਸੀਂ ਤੁਹਾਨੂੰ ਫੜ ਲਿਆ ਆ, ਇੱਕ ਫਕੀਰ ਨੂੰ ਅਸੀਂ ਫੜਿਆ ਹੈ, ਕਿ ਤੁਸੀਂ ਜਾ ਸਕਦੇ ਹੋ। ਗੁਰੂ ਸਾਹਿਬ ਇੱਕ ਸ਼ਰਤ ਰੱਖਦੇ ਬਾਬਰ ਦੇ ਸਾਹਮਣੇ। ਗੁਰੂ ਸਾਹਿਬ ਦੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਹੋਇਆ ਬਾਬਰ ਤੇ ਉਸਨੇ ਸਾਰੇ ਕੈਦੀਆਂ ਨੂੰ ਛੱਡ ਦਿੱਤਾ। ਇਹ ਨਹੀਂ ਹੈਗਾ ਕਿ ਗੁਰੂ ਨਾਨਕ ਦੇਵ ਜੀ ਨੂੰ ਬਾਬਰ ਨੇ ਛੱਡ ਦਿੱਤਾ ਤੇ ਉਹਦੇ ਖਿਲਾਫ ਜਾਂ ਉਹਦੇ ਜਿਹੜੇ ਜ਼ੁਲਮ ਸੀ, ਉਹਦੇ ਤੇ ਗੁਰੂ ਨਾਨਕ ਸਾਹਿਬ ਚੁੱਪ ਰਹੇ। ਗੁਰੂ ਨਾਨਕ ਸਾਹਿਬ ਨੇ ਬਾਬਰ ਨਾ ਜਾਬਰ ਕਿਹਾ। ਗੁਰੂ ਨਾਨਕ ਸਾਹਿਬ ਨੇ ਲਿਖਿਆ, ਰਾਜੀ ਸੀ ਮੁਕੱਦਮ, ਕੁੱਤੇ ਜਾਏ ਜਗਾਇਣ ਬੈਠੇ ਸੁੱਤੇ। ਦੂਜਾ ਮੁਗਲ ਬਾਦਸ਼ਾਹ ਬਣਦਾ ਹੈ ਉਹਦਾ ਪੁੱਤਰ ਹੁਮਾਯੂੰ।
ਉਹ ਸੀਗਾ ਦੂਸਰੇ ਗੁਰੂ, ਗੁਰੂ ਅੰਗਦ ਦੇਵ ਜੀ ਦੇ ਟਾਈਮ ਤੇ। ਹਮਾਯੂੰ ਜਦੋਂ ਆਉਂਦਾ, ਇੱਕ ਜੰਗ 'ਚ ਸ਼ੇਰ ਸ਼ਾਹ ਸੂਰੀ ਦੇ ਹੱਥੋਂ ਹਾਰ ਜਾਂਦਾ ਹੈ ਤੇ ਭੱਜਦਾ ਹੈ ਲਾਹੌਰ ਵੱਲ। ਪੰਜਾਬ 'ਚ ਐਂਟਰ ਕਰਕੇ ਉਹਨੂੰ ਚੇਤਾ ਆਉਂਦਾ ਹੈ ਕਿ ਮੇਰੇ ਪਿਤਾ ਬਾਬਰ ਨੂੰ ਗੁਰੂ ਨਾਨਕ ਸਾਹਿਬ ਨੇ ਇੱਕ ਵਰ ਦਿੱਤਾ ਸੀ ਕਿ ਤੇਰੀਆਂ ਸੱਤ ਪੀੜ੍ਹੀਆਂ ਰਾਜ ਕਰਨਗੀਆਂ, ਤੇ ਸਾਡੀ ਤਾਂ ਦੂਸਰੀ ਪੀੜ੍ਹੀ ਚੱਲ ਰਹੀ ਹੈ ਤੇ ਰਾਜ ਸਾਡੇ ਹੱਥੋਂ ਖੁੱਸ ਗਿਆ, ਕਿਉਂਕਿ ਸ਼ੇਰ ਸ਼ਾਹ ਸੂਰੀ ਨੇ ਹਮਾਯੂੰ ਨੂੰ ਭਜਾ ਦਿੱਤਾ ਸੀ। ਹਮਾਯੂੰ ਫਿਰ ਵਜ਼ੀਰ ਨੂੰ ਪੁੱਛਦਾ ਹੈ ਕਿ ਗੁਰੂ ਨਾਨਕ ਸਾਹਿਬ ਦੀ ਗੱਦੀ ਤੇ ਕੌਣ ਬਿਰਾਜਮਾਨ ਹੈ, ਮੈਂ ਮਿਲਣਾ ਚਾਹੁੰਦਾ ਹਾਂ। ਉਹ ਦੱਸਦੇ ਨੇ ਖਡੂਰ ਸਾਹਿਬ ਗੁਰੂ ਅੰਗਦ ਦੇਵ ਜੀ ਬਿਰਾਜਮਾਨ ਹਨ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ। ਹਮਾਯੂੰ ਆਪਣੇ ਵਜ਼ੀਰ ਨਾਲ ਉੱਥੋਂ ਜਾਂਦਾ ਹੈ ਸਿੱਧਾ ਖਡੂਰ ਸਾਹਿਬ। ਜਦੋਂ ਹਮਾਯੂੰ ਜਾਂਦਾ ਹੈ ਤਾਂ ਗੁਰੂ ਅੰਗਦ ਦੇਵ ਜੀ ਬੱਚਿਆਂ ਨੂੰ ਪੜ੍ਹਾ ਰਹੇ ਸਨ ਤੇ ਗੁਰੂ ਅੰਗਦ ਦੇਵ ਜੀ ਜ਼ਿਆਦਾ ਤਵੱਜੋ ਨਹੀਂ ਦਿੰਦੇ ਬਾਦਸ਼ਾਹ ਨੂੰ। ਤੇ ਬਾਦਸ਼ਾਹ ਜਦੋਂ ਉਡੀਕਦਾ ਹੈ ਤੇ ਗੁਰੂ ਅੰਗਦ ਦੇਵ ਜੀ ਨੂੰ ਬੱਚਿਆਂ ਨੂੰ ਪੜ੍ਹਾਉਂਦੇ ਰਹਿੰਦੇ ਹਨ, ਤੇ ਬਾਦਸ਼ਾਹ ਗੁੱਸੇ ਵਿੱਚ ਆ ਕੇ ਆਪਣੀ ਤਲਵਾਰ ਨੂੰ ਹੱਥ ਪਾ ਲੈਂਦਾ ਹੈ ਤੇ ਤਲਵਾਰ ਕੱਢ ਲੈਂਦਾ ਹੈ ਕਿ ਮੈਂ ਇਸ ਫਕੀਰ ਨੂੰ ਮਾਰ ਦਿਆਂਗਾ। ਇੱਥੇ ਫਿਰ ਗੁਰੂ ਅੰਗਦ ਦੇਵ ਜੀ ਉਸ ਨੂੰ ਸਬਕ ਸਿਖਾਉਂਦੇ ਨੇ, ਜਿੱਥੇ ਤੂੰ ਤਲਵਾਰ ਕੱਢਣੀ ਸੀ ਸ਼ੇਰ ਸ਼ਾਹ ਸੂਰੀ ਦੇ ਸਾਹਮਣੇ, ਉੱਥੇ ਤੇਰੇ ਕੋਲ ਤਲਵਾਰ ਦਾ ਜੌਹਰ ਵਿਖਾਇਆ ਨਹੀਂ ਗਿਆ, ਤਾਂ ਫਕੀਰਾਂ ਤੇ ਤੂੰ ਉਦੋਂ ਤਲਵਾਰ ਕੱਢ ਲਈ। ਹਮਾਯੂੰ ਸ਼ਰਮਿੰਦਾ ਹੋ ਜਾਂਦਾ ਹੈ ਤੇ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ ਹੈ। ਗੁਰੂ ਅੰਗਦ ਦੇਵ ਜੀ ਤੋਂ ਮਾਫੀ ਮੰਗਦਾ ਹੈ ਤੇ ਉਸ ਤੋਂ ਬਾਅਦ ਹਮਾਯੂੰ ਜਾਂਦਾ ਹੈ ਈਰਾਨ ਵੱਲ ਨੂੰ ਤੇ ਫਿਰ ਕਾਫੀ ਸਮਾਂ ਭਾਰਤ ਤੇ ਸੂਰੀ ਸਾਮਰਾਜ ਰਿਹਾ ਹੈ। ਫਿਰ ਈਰਾਨ ਤੋਂ ਵਾਪਿਸ ਆਉਂਦਾ ਹੈ ਹਮਾਯੂੰ, ਫਿਰ ਜਿੱਤ ਲੈਂਦਾ ਹੈ ਭਾਰਤ ਨੂੰ ਤੇ ਗੱਦੀ ਤੇ ਬੈਠ ਜਾਂਦਾ ਹੈ। ਹਮਾਯੂੰ ਤੋਂ ਬਾਅਦ ਆਉਂਦਾ ਹੈ ਉਹਦਾ ਪੁੱਤਰ ਅਕਬਰ। ਇਹ ਬਣਦਾ ਹੈ ਫਿਰ ਤੀਜਾ ਬਾਦਸ਼ਾਹ। 14 ਸਾਲ ਦੀ ਉਮਰ ਵਿੱਚ ਅਕਬਰ ਬਾਦਸ਼ਾਹ ਬਣ ਗਿਆ ਸੀ। ਅਕਬਰ ਸੀਗਾ ਗੁਰੂ ਅਮਰਦਾਸ ਜੀ ਦੇ ਸਮੇਂ ਤੇ। ਗੁਰੂ ਅਮਰਦਾਸ ਜੀ ਨੇ ਹੁਣ ਇੱਥੇ ਬਹੁਤ ਹੀ ਰੈਵੋਲਿਊਸ਼ਨਰੀ ਕੰਮ ਕੀਤੇ ਸੀ। ਇੱਕ ਬਾਉਲੀ ਸਾਹਿਬ ਬਣਾਉਣ ਦਾ, ਉਹਨਾਂ ਨੇ ਇੱਕ ਚੀਜ਼ ਕੰਪਲਸਰੀ ਕਰਤੀ ਸੀ ਕਿ ਪੰਗਤ 'ਚ ਬੈਠ ਕੇ ਲੰਗਰ ਛਕਣਾ ਬਾਅਦ 'ਚ ਹੀ ਸਾਡੇ ਦਰਸ਼ਨਾਂ ਨੂੰ ਆ ਸਕਦਾ ਹੈ। ਇਹ ਚੀਜ਼ ਦੇ ਕਾਰਨ ਸੀ ਕਿ ਹੁਣ ਬਾਉਲੀ ਸਾਹਿਬ ਆ ਕੇ ਕੋਈ ਵੀ ਉੱਚੀ ਜਾਂ ਨੀਵੀਂ ਜਾਤ ਦਾ ਨਹਾ ਸਕਦਾ ਹੈ। ਜਿਹੜੇ ਟਾਈਮਾਂ 'ਚ ਇੰਨਾ ਭੇਦਭਾਵ ਕੀਤਾ ਜਾਂਦਾ ਸੀ, ਜਾਤ ਪਾਤ 'ਤੇ ਜ਼ੁਲਮ ਕੀਤਾ ਜਾਂਦਾ ਸੀ, ਵੱਡੀਆਂ ਜਾਤਾਂ ਵਾਲੇ ਸੀ ਜਿਨ੍ਹਾਂ ਨੂੰ ਇਹ ਛੋਟੀਆਂ ਜਾਤਾਂ ਵਾਲੇ ਕਹਿੰਦੇ ਸੀ, ਆਪਦੇ ਪਾਣੀ ਨੂੰ ਹੱਥ ਵੀ ਨਹੀਂ ਸੀ ਲਾਉਣ ਦਿੰਦੇ, ਕੋਲੋਂ ਦੀ ਲੰਘਣ ਵੀ ਨਹੀਂ ਸੀ ਦਿੰਦੇ, ਆਪਦੇ ਅੰਨ ਦੇ ਕੋਲੋਂ ਦੀ ਵੀ ਲੰਘਣ ਨਹੀਂ ਸੀ ਦਿੰਦੇ। ਗੁਰੂ ਸਾਹਿਬ ਨੇ ਬਾਉਲੀ ਸ਼ੁਰੂ ਕਰਵਾਈ, ਜਿੱਥੇ ਕੋਈ ਵੀ ਵੱਡੀ ਜਾਂ ਛੋਟੀ ਜਾਤ ਦਾ ਇਸ਼ਨਾਨ ਕਰ ਸਕਦਾ ਹੈ। ਗੁਰੂ ਸਾਹਿਬ ਨੇ ਪੰਗਤ ਪ੍ਰਥਾ ਚਲਾਈ ਕਿ ਜਿਸ ਨੇ ਸਾਡੇ ਦਰਸ਼ਨਾਂ ਲਈ ਆਉਣਾ ਹੈ, ਆ ਕੇ ਪਹਿਲਾਂ ਪੰਗਤ ਵਿੱਚ ਲੰਗਰ ਛਕੋ।
ਪੰਗਤ ਵਿੱਚ ਵੱਡੇ ਵੱਡੇ ਜਗੀਰਦਾਰ ਵੀ ਬੈਠੇ ਹੁੰਦੇ ਸੀ ਤੇ ਨਾਲ ਉਹਨਾਂ ਦੇ ਨੌਕਰ। ਇਹ ਗੱਲਾਂ ਧਰਮ ਦੇ ਠੇਕੇਦਾਰ ਕੋਲੋਂ ਬਰਦਾਸ਼ਤ ਨਹੀਂ ਹੋਈਆਂ ਤੇ ਇਹ ਗੱਲਾਂ ਠੇਕੇਦਾਰ ਅਕਬਰ ਕੋਲ ਸ਼ਿਕਾਇਤ ਲੈ ਕੇ ਗਏ ਤੇ ਅਕਬਰ ਨੂੰ ਕਹਿੰਦੇ ਕਿ ਸਿੱਖਾਂ ਦਾ ਗੁਰੂ ਪਤਾ ਨਹੀਂ ਕਿਹੜੀ ਖਿਚੜੀ ਪਕਾਈ ਜਾਂਦਾ ਹੈ, ਸਾਡੀ ਤਾਂ ਇੰਪੋਰਟੈਂਸ ਹੀ ਖਤਮ ਹੋ ਗਈ ਹੈ, ਸਾਨੂੰ ਤਾਂ ਕੋਈ ਵੀ ਨਹੀਂ ਪੁੱਛਦਾ। ਅਕਬਰ ਬਾਦਸ਼ਾਹ ਹੈ ਤੇ ਉਸਨੂੰ ਸਾਰਿਆਂ ਦੀ ਗੱਲ ਸੁਣਨੀ ਪੈਣੀ ਸੀ। ਤੇ ਫਕੀਰ ਅਕਬਰ ਕਹਿੰਦਾ, ਚਲੋ ਠੀਕ ਆ, ਗੁਰੂ ਸਾਹਿਬ ਨੂੰ ਸੰਦੇਸ਼ਾ ਭੇਜੋ ਤੇ ਗੁਰੂ ਸਾਹਿਬ ਨੂੰ ਦਰਬਾਰ ਬੁਲਾਓ। ਤੇ ਗੁਰੂ ਸਾਹਿਬ ਇੱਥੇ ਆਪ ਨਹੀਂ ਜਾਂਦੇ, ਉਹ ਅਕਬਰ ਕੋਲ ਗੁਰੂ ਸਾਹਿਬ ਜੀ ਆਪਣੇ ਸੇਵਾਦਾਰ ਭਾਈ ਜੇਠਾ ਜੀ ਨੂੰ ਭੇਜ ਦਿੰਦੇ। ਭਾਈ ਜੇਠਾ ਜੀ ਜਿਹੜੇ ਬਾਅਦ 'ਚ ਗੁਰੂ ਰਾਮਦਾਸ ਜੀ ਬਣਦੇ ਸਨ, ਸਿੱਖਾਂ ਦੇ ਚੌਥੇ ਗੁਰੂ। ਬਾਕੀ ਆਪ ਅਗਲੇ ਪਾਰਟ ਵਿੱਚ ਤੁਹਾਨੂੰ ਦੱਸਾਂਗੇ ਇਸ ਦਾ ਜਿਹੜਾ ਜੋ ਪਾਰਟ ਰਹਿ ਗਿਆ ਹੈ। Thank you.